ਜਿਹੜਾ ਮਾੜਾ ਮੋਟਾ ਬੋਲੂਗਾ, ਉਹ ਨਹੀਂ ਐਸਾ ਚੱਲਣ ਦਿੰਦੀਆਂ ਇਹ ਪੋਲੀਟੀਕਲ ਪਾਰਟੀਆਂ। ਇਸ ਕਰਕੇ ਸੱਜਣੋ, ਉਹ ਇਹ ਪੋਲੀਟੀਕਲ ਪਾਰਟੀਆਂ ਦਾ ਖਹਿੜਾ ਜਿੰਨਾ ਚਿਰ ਛੱਡਦੇ ਨਾ ਸਾਡੇ ਨੌਜਵਾਨ, ਜਿੰਨਾ ਚਿਰ ਸਾਡੇ ਲੋਕ ਆਹ ਪੋਲੀਟੀਕਲ ਪਾਰਟੀਆਂ ਚੋਂ ਬਾਹਰ ਨਹੀਂ ਨਿਕਲਦੇ ਤੇ ਆਹ ਜਥੇਬੰਦਕ ਤਾਕਤ ਨੂੰ ਤਕੜੀ ਨਹੀਂ ਕਰਦੇ, ਓਨਾ ਚਿਰ ਸੱਜਣੋ ਇਹ ਲੜਾਈ ਇਹ ਬਾਈ ਸਾਡੇ ਤੇ ਹੱਲੇ ਐਵੇਂ ਜੁਕਰੇ ਆਉਂਦੇ ਰਹਿਣਗੇ। ਤੁਹਾਡੇ ਪੰਜਾਬ ਦਾ ਬਾਈ ਅੱਜ ਸਾਰੀਆਂ ਜਿਹੜੀਆਂ ਨੌਕਰੀਆਂ ਕਰਦੇ ਸੀ ਸਾਡੇ ਬੱਚੇ, ਆਹ ਜਵਾਕ ਨੇਗੇ, ਇਹਨਾਂ ਨੂੰ ਬਾਈ ਤੜਕੇ ਉੱਠ ਕੇ ਮਾਂ ਨਵ੍ਹਾਉਂਦੀ ਹੈਗੀ, ਅੱਧ ਸੁੱਤੇ ਉੱਠ ਕੇ ਇਹਨੂੰ ਲੈ ਆਉਂਦੀ ਹੈ ਤੇ ਨਵ੍ਹਾ ਕੇ ਵਧੀਆ ਚਿੱਟੀ ਵਰਦੀ ਪਾ ਕੇ ਟਾਈ ਲਾ ਕੇ ਸਕੂਲ ਨੂੰ ਤੋਰ ਦਿਓ। ਕਾਹਦੇ ਵਾਸਤੇ ਬਾਈ? ਵੀ ਇਹ ਕੋਈ ਦੋ ਪੈਸਿਆਂ ਦੀ ਨੌਕਰੀ ਤੇ ਲੱਗੂਗਾ, ਕੋਈ ਰੁਜ਼ਗਾਰ ਮਿਲ ਜੂਗਾ ਇਹਨੂੰ, ਇਹ ਵੱਡਾ ਹੋਊਗਾ, ਗੱਭਰੂ ਹੋਊਗਾ ਤੇ ਗੱਭਰੂ ਹੋ ਕੇ ਦੋ ਪੈਸਿਆਂ ਦੇ ਰੁਜ਼ਗਾਰ ਤੇ ਲੱਗੂਗਾ, ਤਾਂ ਸਾਡਾ ਵੀ ਬੁਢੇਪਾ ਚੰਗਾ ਕੱਟ ਜੂ ਤੇ ਇਹਦੀ ਵੀ ਜ਼ਿੰਦਗੀ ਚੰਗੀ ਲੰਘ ਜੂ।